ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਤੋਂ। ਹੋਲੇ ਮੇਲੇ ਦੀਆਂ ਜਿੱਥੇ ਕਿ ਲੱਖਾਂ ਸੰਗਤਾਂ ਜਿਹੜੀਆਂ ਪਹੁੰਚ ਰਹੀਆਂ ਨੇ, ਉੱਥੇ ਅਨੇਕ ਪ੍ਰਕਾਰ ਦੇ ਜਿੱਥੇ ਲੰਗਰ ਵੀ ਛਕਾਏ ਜਾਂਦੇ ਆ, ਉੱਥੇ ਗੁਰੂ ਕੇ ਜਿਹੜੇ ਕਥਾਵਾਚਕ, ਢਾਡੀ, ਰਾਗੀ, ਉਹ ਵੀ ਆਪਣੇ ਗੁਰੂ ਸੰਗਤਾਂ ਨੂੰ ਗੁਰੂ ਦੀਆਂ ਬਾਣੀਆਂ ਜੋੜ ਕੇ ਨਿਹਾਲ ਕਰਦੇ ਨੇ। ਤੇ ਅੱਜ ਬਹੁਤ ਹੀ ਵੱਡਾ ਜਿਹੜਾ ਦਿਨ ਅੱਜ ਮਨਾਇਆ ਜਾਂਦਾ, ਜਿਹੜਾ ਕਿ ਸਿੱਖ ਸੰਗਤਾਂ ਵਾਸਤੇ ਅੱਜ ਨਵਾਂ ਸਾਲ ਜਿਹੜਾ ਚੜ੍ਹਿਆ, ਉਹਦੇ ਬਾਰੇ ਵੀ ਅਸੀਂ ਵਿਸ਼ੇਸ਼ ਗੱਲਬਾਤ ਕਰਾਂਗੇ। ਸਾਡੇ ਵਿੱਚ ਆਮ ਤੁਸੀਂ ਇਹਨਾਂ ਨੂੰ ਵੱਡੇ ਵੱਡੇ ਚੈਨਲਾਂ ਤੇ ਭਾਈ ਸੁਖਵਿੰਦਰ ਸਿੰਘ ਜੀ ਜਿਹੜੇ ਆ, ਉਹਨਾਂ ਨੂੰ ਮਿਲਦੇ ਆ। ਅੱਜ ਸਾਡੇ ਵਿੱਚ ਉਹ ਮੌਜੂਦ ਆ। ਬਾਬਾ ਜੀ, ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਬਾ ਜੀ ਕਿਵੇਂ ਦੇਖ ਰਹੇ ਹੋ, ਜਿੱਥੇ 31 ਦਸੰਬਰ ਨੂੰ ਨਵਾਂ ਸਾਲ ਮਨਾ ਕੇ ਬਹੁਤ ਹੀ ਜ਼ਿਆਦਾ ਸੈਲੀਬ੍ਰੇਟ ਜਿਹੜਾ ਕੀਤਾ ਜਾਂਦਾ, ਅੱਜ ਸਿੱਖ ਸੰਗਤਾਂ ਵਾਸਤੇ ਬਹੁਤ ਹੀ ਨਵਾਂ ਸਾਲ ਜਿਹੜਾ ਚੜ੍ਹਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂਜੀ, ਮੈਂ ਪਹਿਲਾਂ ਤਾਂ G STAR TV ਦਾ ਧੰਨਵਾਦ ਕਰਦਾ ਕਿ ਉਹ ਵੱਖ-ਵੱਖ ਸਮੇਂ ਤੇ ਕਵਰੇਜ ਕਰਦੇ ਆ। ਅੱਜ ਸਭ ਤੋਂ ਪਹਿਲਾਂ ਨਾਨਕਸ਼ਾਹੀ ਸੰਮਤ ਜੋ 557ਵਾਂ ਸਾਲ ਆਰੰਭ ਹੋਇਆ ਤਿਸ ਦੀ ਅਤੇ ਨਾਲ ਹੀ ਨਾਲ ਚੜ੍ਹਦੀ ਕਲਾ ਦੇ ਪ੍ਰਤੀਕ ਤਿਉਹਾਰ ਹੋਲੇ ਮਹੱਲੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ ਜੀ। ਤੇ ਜਿੱਥੋਂ ਤੱਕ ਸਵਾਲ ਹੈ 31 ਦਸੰਬਰ, 1 ਜਨਵਰੀ ਤੇ ਇਸ ਮਹੀਨੇ ਦਾ, ਕਿਉਂਕਿ ਅੰਗਰੇਜ਼ੀ ਮਹੀਨਿਆਂ ਅਨੁਸਾਰ ਜੋ ਨਵਾਂ ਸਾਲ ਹੈ ਉਹ 31 ਦੀ ਰਾਤ ਤੇ ਪਹਿਲੀ ਦੀ ਸਵੇਰ ਜਿਹੜੀ ਉਹ ਆਰੰਭ ਹੁੰਦੀ ਹੈ ਜਨਵਰੀ ਤੋਂ। ਪਰ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜੁੜਦੇ ਹਾਂ, ਉਹਨਾਂ ਦੇ ਨਾਲ ਕਹਿੰਦੇ ਹਾਂ ਆਪਾਂ ਸਾਰੇ ਗੁਰੂ ਮਾਨਿਓ ਗ੍ਰੰਥ, ਤਾਂ ਉਸ ਅਨੁਸਾਰ ਜਿਹੜਾ ਨਵਾਂ ਸਾਲ ਆ ਉਹ ਚੇਤ ਦੇ ਮਹੀਨੇ ਤੋਂ ਆਰੰਭ ਹੁੰਦਾ, ਕਿਉਂਕਿ ਬਾਣੀ ਆ ਗੁਰੂ ਗ੍ਰੰਥ ਸਾਹਿਬ ਦੇ ਅੰਦਰ 12 ਮਾਹਾਂ ਦੀ। ਗੁਰੂ ਨਾਨਕ ਦੇਵ ਜੀ ਨੇ ਵੀ ਉਚਾਰੀ ਤੁਖਾਰੀ ਰਾਗ ਵਿੱਚ ਤੇ ਗੁਰੂ ਅਰਜਨ ਦੇਵ ਜੀ ਨੇ ਮਾਝ ਰਾਗ ਵਿੱਚ ਉਚਾਰੀ। ਉਹਨਾਂ ਦੋਨੇ ਬਾਣੀਆਂ ਦੀ ਜਿਹੜੀ ਸ਼ੁਰੂਆਤ ਹੈ ਉਹ ਚੇਤ ਦੇ ਮਹੀਨੇ ਤੋਂ ਆਰੰਭ ਹੁੰਦੀ ਆ, ਜਿੱਥੋਂ ਅਸੀਂ ਆਪਣਾ ਨਾਨਕਸ਼ਾਹੀ ਸੰਮਤ ਦੀ ਆਰੰਭਤਾ ਕਰਦੇ ਹਾਂ। ਨਾਨਕਸ਼ਾਹੀ ਸੰਮਤ ਇਸ ਲਈ ਆਖਿਆ ਜਾਂਦਾ ਕਿ 557 ਸਾਲ ਹੋ ਗਏ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਇਸ ਸੰਸਾਰ ਵਿੱਚ ਆਏ ਸਨ, ਉਸੇ ਦੇ ਸਬੰਧ 'ਚ ਨਵੇਂ ਸਾਲ ਦੀ ਆਰੰਭਤਾ ਹੁੰਦੀ ਆ। ਤੇ ਇਸ ਵਾਰ ਬੜੀ ਗੁਰੂ ਦੀ ਕਿਰਪਾ ਹੋਈ ਵੀ ਨਵਾਂ ਸਾਲ ਵੀ ਹੈ ਤੇ ਹੋਲੇ ਮਹੱਲੇ ਦਾ ਤਿਉਹਾਰ ਵੀ ਜਿਹੜਾ ਉਹ ਵਿੱਚ ਆ ਰਿਹਾ, ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ 1699 ਦੀ ਵਿਸਾਖੀ ਤੋਂ ਬਾਅਦ 1700 ਈਸਵੀ ਵਿੱਚ ਖਾਲਸੇ ਦੇ ਸਾਜਨਾ ਦਿਵਸ ਤੋਂ ਇੱਕ ਸਾਲ ਬਾਅਦ ਉਹਨਾਂ ਨੇ ਅਨੰਦਪੁਰ ਸਾਹਿਬ ਤੋਂ ਇੱਕ ਨਵੇਂ ਤਿਉਹਾਰ ਦੀ ਸ਼ੁਰੂਆਤ ਕੀਤੀ, ਜਿਹਨੂੰ ਆਪਾਂ ਹੋਲਾ ਮਹੱਲਾ ਕਹਿੰਦੇ ਹਾਂ। ਹੋਲੇ ਦਾ ਅਰਥ ਹੈ ਹਮਲਾ, ਮਹੱਲੇ ਦਾ ਅਰਥ ਹੈ ਹਮਲੇ ਦੀ ਥਾਂ। ਗੁਰੂ ਜੀ ਸਾਨੂੰ ਪੂਰੀ ਤਰ੍ਹਾਂ ਪਰਪੱਕ ਕਰਨਾ ਚਾਹੁੰਦੇ ਸਨ, ਇਸ ਲਈ ਉਹਨਾਂ ਨੇ ਜਿੱਥੇ ਸਾਨੂੰ ਖਾਲਸਾ ਬਣਾਇਆ, ਉੱਥੇ ਖਾਲਸੇ ਦਾ ਤਿਉਹਾਰ ਵੀ ਉਹਨਾਂ ਨੇ ਚੜ੍ਹਦੀ ਕਲਾ ਦੇ ਸਾਨੂੰ ਬਖਸ਼ੇ ਹਨ।
ਤੇ ਜਿਵੇਂ ਕਿ ਸੰਗਤਾਂ ਅੱਜ ਵੱਡੀ ਹੀ ਤਾਦਾਦ ਦੇ ਵਿੱਚ ਸੰਗਤਾਂ ਕੇਸਗੜ੍ਹ ਸਾਹਿਬ ਦੇ ਵਿੱਚ ਪਹੁੰਚ ਰਹੀਆਂ ਨੇ, ਤੇ ਆਪਾਂ ਸਰਕਾਰ ਦੀ ਜੇ ਗੱਲ ਕਰੀਏ, ਪਿਛਲੇ ਸਾਲ ਵੀ ਕਾਫੀ ਹੁੱਲੜਬਾਜ਼ੀ ਜਿਹੜੀ ਕੀਤੀ ਜਾਂਦੀ ਸੀ ਔਰ ਜਿਵੇਂ ਤੁਸੀਂ ਕਿਹਾ ਵੀ ਹੋਲਾ ਮਹੱਲਾ ਜਿਹੜਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਣਾ ਚਾਹੀਦਾ, ਪਰ ਲੇਕਿਨ ਕੁਝ ਸ਼ਰਾਰਤੀ ਅਨਸਰ ਹੈ ਜਿਹੜੇ ਕਿ ਵੱਡੇ ਵੱਡੇ ਪਟਾਕੇ ਵਜਾਣੇ, ਮੋਟਰਸਾਈਕਲਾਂ ਦੇ ਹੌਰਨ ਲਾਣੇ ਆ। ਸਰਕਾਰ ਨੇ ਕਾਫੀ ਕੰਟਰੋਲ ਤਾਂ ਕੀਤਾ, ਤੁਸੀਂ ਕਿਵੇਂ ਨੂੰ ਦੇਖ ਰਹੇ ਹੋ?
ਹਾਂਜੀ, ਪਿਛਲੇ ਸਾਲਾਂ ਨਾਲੋਂ ਇਸ ਸਾਲ ਬਹੁਤ ਜ਼ਿਆਦਾ ਕੰਟਰੋਲ ਆ। ਇਹਦੇ 'ਚ ਮੈਂ ਇਹ ਕਹਾਂਗਾ ਵੀ ਜਿੱਥੇ ਪ੍ਰਸ਼ਾਸਨ ਦਾ ਬਹੁਤ ਵੱਡਾ ਹੱਥ ਆ, ਉੱਥੇ ਨਾਲ ਨਾਲ ਸੰਗਤਾਂ ਵੀ ਜਾਗਰੂਕ ਹੋਈਆਂ, ਕਿਉਂਕਿ ਸੰਗਤਾਂ ਨੂੰ ਜਦੋਂ ਤੱਕ ਸੋਝੀ ਨਹੀਂ ਆਏਗੀ ਵੀ ਇਹ ਤਿਉਹਾਰ ਕਿਸ ਲਈ ਆ, ਉਦੋਂ ਤੱਕ ਆਪਾਂ ਉਸ ਨੂੰ ਜਿਹੜਾ ਹੈ ਸਮਝ ਨਹੀਂ ਸਕਾਂਗੇ, ਉਹਨੂੰ ਹੁੱਲੜਬਾਜ਼ੀ 'ਚ ਲੈ ਲਾਂਗੇ। ਤੁਸੀਂ ਵੇਖਿਆ ਹੋਣਾ ਪਿੱਛੇ ਆਪਾਂ ਸ਼ਹੀਦੀ ਜੋੜ ਮੇਲੇ ਲੰਘੇ ਆ, ਉਹਨਾਂ ਵਿੱਚ ਵੀ ਜੇ ਸਾਨੂੰ ਇਤਿਹਾਸ ਦੀ ਜਾਣਕਾਰੀ ਨਹੀਂ ਹੋਏਗੀ, ਫਿਰ ਤਾਂ ਆਪਾਂ ਸਿਰਫ ਮੱਥਾ ਟੇਕਣ, ਖਾਣ ਪੀਣ ਲਈ ਆ ਰਹੇ ਹਾਂ। ਪਰ ਜਦੋਂ ਸੋਝੀ ਆ ਜਾਏਗੀ, ਫਿਰ ਇਹੋ ਜਿਹੀਆਂ ਚੀਜ਼ਾਂ ਨਹੀਂ ਹੋਣਗੀਆਂ। ਹੁੱਲੜਬਾਜ਼ੀ ਨਾਲੋਂ ਨਿਕਲ ਕੇ ਇਹਨੂੰ ਚੜ੍ਹਦੀ ਕਲਾ ਦੇ ਪ੍ਰਤੀਕ ਰੂਪ ਵਜੋਂ ਮਨਾਵਾਂਗੇ ਆਪਾਂ। ਹਾਂਜੀ।
ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਹੋਲੇ ਮਹੱਲੇ ਦੇ ਜਿਹੜੇ ਲੰਗਰ ਲਾਏ ਜਾਂਦੇ ਆ, ਤਾਂ ਤਕਰੀਬਨ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਜਿਹੜੀ ਸੰਗਤ ਬੈਠੀ ਆ, ਜਿੱਥੇ ਉਹ ਮੀਡੀਆ ਰਾਹੀਂ ਦਰਸ਼ਨ ਕਰਦੇ ਆ, ਉੱਥੇ ਹੀ ਜਿਹੜੀ ਆਮ ਆਪਣੀ ਜਿਹੜੀ ਭਾਰਤ ਦੀ ਜਿਹੜੀ ਆ ਪਬਲਿਕ ਹੈ ਜਾਂ ਸਿੱਖ ਸੰਗਤਾਂ ਏ, ਉਹ ਕੇਸਗੜ੍ਹ ਸਾਹਿਬ ਵਿੱਚ ਉਹਨਾਂ ਦੀ ਇੱਛਾ ਹੁੰਦੀ ਹੈ ਵੀ ਅਸੀਂ ਉੱਥੇ ਨਤਮਸਤਕ ਹੋਈਏ। ਉਹਨਾਂ ਨੂੰ ਉੱਥੇ ਪਹੁੰਚਣ ਵਾਸਤੇ ਜਿੱਥੇ ਖੁਰਾਕ ਦੀ ਜਿਹੜੀ ਹੈ ਲੋੜ ਪੈਂਦੀ ਹੈ, ਲੰਗਰਾਂ ਦੀ ਜੇ ਆਪਾਂ ਗੱਲ ਕਰੀਏ, ਸਾਡੇ ਇਲਾਕੇ ਦੇ ਵਿੱਚ ਜਿਹੜਾ ਕਿੰਨਾ ਕੁ ਲੰਗਰਾਂ ਦਾ ਜਿਹੜਾ ਸਹਿਯੋਗ ਹੈ ਸੰਗਤਾਂ ਦਾ ਜਿਹੜਾ ਦੇਖਣ ਨੂੰ ਮਿਲਿਆ?
ਹਾਂਜੀ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੋਂ ਹੀ ਆ, ਕਿਉਂਕਿ ਜਦੋਂ ਹਜ਼ਾਰਾਂ ਦੀ ਗਿਣਤੀ 'ਚ ਅਨੰਦਪੁਰ ਸਾਹਿਬ ਸੰਗਤਾਂ ਆਉਂਦੀਆਂ ਸੀ, ਉਦੋਂ ਵੀ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਲੰਗਰ ਚੱਲਦੇ ਸੀ। ਬੜੇ ਉਹਨਾਂ ਦੇ ਗੁਰਸਿੱਖ ਪਿਆਰੇ ਇੰਚਾਰਜ ਸੀ, ਜਿਵੇਂ ਭਾਈ ਨੰਦ ਲਾਲ ਜੀ ਦਾ ਲੰਗਰ ਵੀ ਸੀ। ਅਤੇ ਉਸੇ ਤਰ੍ਹਾਂ ਹੀ ਅੱਜ ਵੀ ਜਦੋਂ ਤੁਸੀਂ ਵੇਖਦੇ ਹੋ, ਅੱਜ ਹਜ਼ਾਰਾਂ ਦੀ ਬਜਾਏ ਲੱਖਾਂ 'ਚ ਸੰਗਤਾਂ ਆ ਰਹੀਆਂ। ਅਤੇ ਜੇ ਲੱਖਾਂ 'ਚ ਸੰਗਤਾਂ ਆ ਰਹੀਆਂ, ਇੱਕ ਦੋ ਲੰਗਰਾਂ ਨਾਲ ਤਾਂ ਉਹਨਾਂ ਨਾਲ ਤਾਂ ਸਰ ਨਹੀਂ ਸਕਦਾ। ਫਿਰ ਇਹੋ ਕਾਰਨ ਵੀ ਸਾਡੇ ਇਲਾਕੇ ਨੂੰ ਉਤਸ਼ਾਹ ਹੁੰਦਾ ਹਰ ਸਾਲ ਵੀ ਆਪਾਂ ਥਾਂ ਥਾਂ 'ਤੇ ਰੋਡ 'ਤੇ ਲੰਗਰ ਲਾ ਕੇ ਜਿਹੜੀਆਂ ਸੰਗਤਾਂ ਦੂਰ ਦੁਰਾਡੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਅਨੰਦਪੁਰ ਦੀ ਧਰਤੀ 'ਤੇ ਪਹੁੰਚਦੀਆਂ, ਉਹ ਕਿਤੇ ਭੁੱਖੀਆਂ ਨਾ ਜਾਣ, ਉਹਨਾਂ ਨੂੰ ਰਜਾ ਕੇ ਵੀ ਭੇਜੀਏ।
ਤੇ ਇੱਕ ਗੁਰੂ ਦੀ ਕਿਰਪਾ ਵੀ ਆਪਾਂ ਕੱਲੀ ਤਨ ਦੀ ਭੁੱਖ ਨਾ ਮਿਟਾਈਏ, ਇਹ ਕੋਸ਼ਿਸ਼ ਕਰੀਏ ਵੀ ਜਿਹੜੀ ਸੰਗਤ ਆਵੇ ਅਨੰਦਪੁਰ ਸਾਹਿਬ, ਉਹ ਗੁਰੂ ਦੇ ਕੋਲੋਂ ਬਾਣੀ ਨਾਮ ਦੇ ਨਾਲ, ਬਾਣੇ ਨਾਲ ਜੁੜ ਕੇ ਉਹ ਮਨ ਕਰਕੇ ਵੀ ਤ੍ਰਿਪਤ ਹੋਵੇ ਜਾਵੇ। ਤੋ ਇਹ ਬੜੀ ਵੱਡੀ ਕਿਰਪਾ ਹੈ ਇਲਾਕੇ ਤੇ ਪੂਰੇ ਤੇ ਕਿ ਜਿਹੜੇ ਵੀ ਇਲਾਕੇ ਨੂੰ ਕੋਈ ਸਹਿਯੋਗ ਮਿਲਦਾ ਸੰਗਤਾਂ ਦਾ, ਉਹ ਜ਼ਰੂਰ ਲੰਗਰ ਲਾਉਂਦੀਆਂ। ਤੁਸੀਂ ਵੇਖੋਗੇ ਰੋਪੜ ਤੋਂ ਲੈ ਕੇ ਅਨੰਦਪੁਰ ਸਾਹਿਬ ਕਿੰਨੇ ਗੁਰੂ ਘਰਾਂ ਨੇ ਜਾਂ ਕਿੰਨੇ ਗੁਰੂ ਦੇ ਸਿੰਘਾਂ ਨੇ, ਨਗਰਾਂ ਨੇ ਲੰਗਰ ਜਿਹੜੇ ਆ ਉਹ ਚਲਾਏ ਹੋਏ।
ਤੇ ਬਾਬਾ ਜੀ, ਕੰਮ ਅਕਸਰ ਦੇਖਣ ਨੂੰ ਮਿਲਦੀ ਹੈ, ਜਿਹੜੀ ਸੰਗਤ ਆਉਂਦੀ ਹੈ ਉਹ ਗੁਰੂ ਘਰ ਦੇ ਹਰ ਵੀ ਚਾਹੇ ਲੰਗਰ ਵੀ ਹੋਵੇ ਜੀ, ਉਹਨਾਂ ਤੋਂ ਬਾਅਦ ਉਹਨਾਂ ਨੇ ਗੁਰੂ ਮਹਾਰਾਜ ਦੀ ਜਿਹੜੀ ਸਵਾਰੀ ਰੱਖੀ ਹੁੰਦੀ ਹੈ, ਉਹ ਤੋਂ ਬਾਅਦ ਸਮਾਪਤੀ ਤੋਂ ਬਾਅਦ ਉਹ ਕੀਰਤਨ ਦਰਬਾਰ ਵੀ ਕਰਾਉਂਦੇ ਆ। ਜਾਂ ਹੋਲੇ ਮਹੱਲੇ ਦੇ ਦੌਰਾਨ ਵੀ ਤੁਸੀਂ ਦੇਖਿਆ ਤੇ ਹਰ ਇੱਕ ਲੰਗਰ ਵਾਲੇ ਨੇ ਜਾਂ ਬੜੀਆਂ ਬੜੀਆਂ ਸੰਸਥਾਵਾਂ ਵੱਲੋਂ ਕੀਰਤਨ ਦਰਬਾਰ, ਰੈਣ ਸਵਾਈ ਹੈ ਜਿਹੜੀ ਕੀਤੀ ਜਾਂਦੀ ਹੈ। ਲੇਕਿਨ ਜਿਹੜੇ ਸਾਡੇ ਨੌਜਵਾਨ ਬੀਬੀਆਂ ਬੱਚੇ ਆ, ਉਹ ਇੱਕ ਮੇਲੇ ਦੇ ਸ਼ੌਂਕ ਦੇ ਵਿੱਚ ਹੀ ਬਾਹਰੀ ਮੇਲਾ ਦੇਖ ਕੇ ਮੁੜ ਜਾਂਦੇ ਆ। ਉਹਨਾਂ ਨੂੰ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਇਹ ਬਹੁਤ ਵੱਡੀ ਗੱਲ ਹੈ ਜੀ, ਤੁਸੀਂ ਬੜਾ ਵਧੀਆ ਸਵਾਲ ਕੀਤਾ, ਕਿਉਂਕਿ ਜਿਹੜਾ ਆਪਾਂ ਲੰਗਰ ਤਾਂ ਚਲਾ ਲਿਆ 4-5 ਦਿਨ, ਪਰ ਉਹ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਇਸ ਲਈ ਲੈ ਕੇ ਆਏ ਵੀ ਆਪਾਂ ਗੁਰ ਮੇਰੇ ਸੰਗ ਸਦਾ ਹੈ ਨਾਲੇ। ਤੇ ਦੂਜੀ ਗੱਲ ਹੈ ਵੀ ਆਪਾਂ ਗੁਰੂ ਦੀ ਭੈ ਭਾਵਨੀ 'ਚ ਰਹਿੰਦੇ ਹਾਂ। ਫਿਰ ਸਮਾਗਮ ਅਸੀਂ ਇਸ ਲਈ ਵੀ ਕਰਾਉਂਦੇ ਵੀ ਸ਼ੁਕਰਾਨਾ, ਵੀ ਸਤਿਗੁਰੂ ਜੀ ਨੇ 4-5 ਦਿਨ ਸਾਡੇ ਕੋਲੋਂ ਸੇਵਾ ਲਈ ਹੈ, ਉਹਦਾ ਸ਼ੁਕਰਾਨਾ। ਤੇ ਮੇਰੀ ਤਾਂ ਇਹ ਸੋਚ ਹੈ ਵੀ ਆਪਾਂ ਇਹਨੂੰ ਮੇਲਾ ਨਾ ਬਣਾ ਕੇ ਸਮਰਪਿਤ ਹੋ ਜਾਈਏ। ਜਿਹਨੂੰ ਬਾਣੀ ਨੇ ਕਿਹਾ ਵੀ ਸੇਵਾ ਉਹੀ ਚੰਗੀ ਹੈ ਜਿਹਦੇ 'ਚ ਗੁਰੂ ਦਾ ਮਨ ਮੰਨ ਜੇ। ਤੇ ਗੁਰੂ ਦਾ ਮਨ ਉਦੋਂ ਹੀ ਮੰਨਦਾ ਜਦੋਂ ਤੁਸੀਂ ਮਨ ਲਾ ਕੇ ਪੂਰੀ ਤਰ੍ਹਾਂ ਸੇਵਾ ਕਰਦੇ ਹੋ। ਗੁਰੂ ਅਮਰਦਾਸ ਜੀ ਵੀ ਕਹਿੰਦੇ ਆ, ਹਸਤੀ ਸਿਰ ਜਿਉ ਅੰਕਸ਼ ਹੈ, ਐਰਨ ਜਿਉ ਸਿਰ ਦੇ, ਮਨ ਤਨ ਆਗੇ ਰਾਖ ਕੇ ਉਭੀ ਸੇਵ ਕਰੇ, ਤੇ ਫਿਰ ਪ੍ਰਾਪਤੀ ਵੀ ਹੋ ਜਾਂਦੀ ਹੈ। ਯੂੰ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲੇ। ਹਾਂਜੀ।
ਤੇ ਹੋਰ ਕੀ ਸੰਗਤਾਂ ਨੂੰ ਕੀ ਉਪਦੇਸ਼ ਦੇਣਾ ਚਾਹੁੰਦੇ ਜੀ?
ਸੰਗਤਾਂ ਨੂੰ ਉਪਦੇਸ਼ ਇਹ ਆ ਵੀ ਇੱਕ ਤਾਂ ਆਪਾਂ ਗੁਰਬਾਣੀ ਨਾਲ ਜੁੜੀਏ ਸਭ ਤੋਂ ਪਹਿਲਾਂ, ਫਿਰ ਗੁਰਬਾਣੀ ਦੇ ਨਾਲ ਨਾਲ ਆਪਾਂ ਆਪਣੇ ਬਾਣੇ ਵਿੱਚ ਵੀ ਪੱਕੇ ਰਹੀਏ, ਕਿਉਂਕਿ ਜਿਹੜਾ ਹੋਲਾ ਮਹੱਲਾ ਹੈ ਉਹ ਚੜ੍ਹਦੀ ਕਲਾ ਦਾ ਪ੍ਰਤੀਕ ਹੋਣ ਦੇ ਨਾਲ ਨਾਲ ਸਾਨੂੰ ਗੁਰੂ ਨਾਲ ਜੋੜਨ ਦੀ ਪ੍ਰੇਰਨਾ ਦਿੰਦਾ। ਅੱਜ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਪਤਿਤ ਪੁਣੇ ਵੱਲ ਜ਼ਿਆਦਾ ਜਾ ਰਹੀ ਆ। ਇਸ ਲਈ ਕੋਸ਼ਿਸ਼ ਕਰੋ ਵੀ ਬਾਣੀ ਨਾਲ ਜੁੜੋ, ਬਾਣੇ ਨਾਲ ਜੁੜੋ। ਪਰ ਗੁਰੂ ਦੀ ਐਡੀ ਕਿਰਪਾ ਹੈ, ਮੈਂ ਵਧਾਈ ਦਿੰਦਾ ਆਪਣੇ ਇਲਾਕੇ ਨੂੰ ਵੀ ਅਨੰਦਪੁਰ ਸਾਹਿਬ ਤੋਂ ਤੁਸੀਂ ਵੇਖਿਓ ਰੋਪੜ ਤੱਕ ਤੇ ਤੁਹਾਨੂੰ ਦਸਤਾਰਾਂ ਵਾਲੇ ਵੱਧ ਨਜ਼ਰ ਆਉਣਗੇ। ਮੈਨੂੰ ਕੱਲ੍ਹ ਵੀ ਇੱਕ ਸੱਜਣ ਮਿਲੇ, ਅੰਮ੍ਰਿਤਸਰ ਤੋਂ ਸੀ, ਉਹ ਕਹਿੰਦੇ ਜੀ ਸਾਨੂੰ ਦਸਤਾਰਾਂ ਵਾਲੇ ਨਹੀਂ ਮਿਲਦੇ, ਪਰ ਜਦੋਂ ਇੱਧਰ ਆਉਂਦੇ ਆ ਤੇ ਸਾਨੂੰ ਹਰ ਇੱਕ ਦੇ ਸਿਰ 'ਤੇ ਦਸਤਾਰ ਸਜੀ ਨਜ਼ਰ ਆਉਂਦੀ ਹੈ। ਮੈਂ ਕਿਹਾ ਜੀ ਇਹ ਗੁਰੂ ਗੋਬਿੰਦ ਸਿੰਘ ਦੀ ਕਿਰਪਾ ਹੈ, ਉਹਨਾਂ ਦਾ ਇਲਾਕੇ ਵਿੱਚ ਬੜੀ ਕਿਰਪਾ ਹੈ। ਹਰ ਇਲਾਕੇ ਦਾ ਜਿਹੜਾ ਨੌਜਵਾਨ ਦਸਤਾਰ ਨਾਲ ਜੁੜਿਆ, ਪਰ ਨਾਲ ਦੀ ਨਾਲ ਜੇ ਕਿਤੇ ਬਾਣੀ ਨਾਲ ਜੁੜ ਜਾਏ, ਬਾਣੇ ਨਾਲ ਜੁੜ ਜਾਏ, ਤਾਂ ਇਹ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਜੇ। ਅਤੇ ਗੁਰੂ ਦੀ ਕਿਰਪਾ ਹੈ। ਅਤੇ ਮੈਂ ਤਾਂ ਇਹ ਸੋਚਦਾ ਹੁੰਦਾ ਵੀ ਜਿੱਥੇ ਆਪਾਂ ਖੜ੍ਹੇ ਵੀ ਹਾਂ, ਇਹ ਜਿਹੜਾ ਜਦੋਂ ਲੰਗਰ ਦੀ ਸ਼ੁਰੂਆਤ ਹੋਈ, ਬਾਬਾ ਕਿਸ਼ਨ ਸਿੰਘ ਜੀ ਆਪਣੇ ਮਨਸਾਲੀ ਤੋਂ ਆ ਬਾਬਾ ਜੀ, ਅਤੇ ਉਹਨਾਂ ਨੇ ਬੜੀ ਰੀਝ ਨਾਲ ਇਹ ਲੰਗਰ ਸ਼ੁਰੂ ਕੀਤਾ। ਜਿੰਨਾ ਅੱਜ ਵੱਧ ਗਿਆ, ਇਹ ਤੋਂ ਬੜਾ ਥੋੜ੍ਹਾ ਸੀ, ਕਿਉਂਕਿ ਉਹ ਆਪਣੇ ਲੈਵਲ 'ਤੇ ਕਰਦੇ ਸੀ। ਹੌਲੀ ਹੌਲੀ ਸੰਗਤਾਂ ਨੇ, ਹੁਣ ਤੁਸੀਂ ਦੇਖੋ ਇੱਥੇ ਘੱਟੋ ਘੱਟ 10-12 ਪਿੰਡ ਹੈ ਜਿਹੜੇ ਇਕੱਠੇ ਹੋ ਕੇ ਸਾਰੇ ਸੇਵਾ ਵਿੱਚ ਲੱਗੇ ਆ। ਅਤੇ ਮੈਨੂੰ ਇੱਥੋਂ ਪ੍ਰੇਰਨਾ ਵੀ ਮਿਲ ਰਹੀ ਹੈ ਵੀ ਜੇ 10-12 ਪਿੰਡ ਇਹ ਕੰਮ ਲਈ ਇਕੱਠੇ ਹੋ ਸਕਦੇ ਆ, ਤਾਂ ਆਪਾਂ ਹੋਰ ਕੰਮਾਂ ਲਈ ਵੀ ਇਕੱਠੇ ਹੋਈਏ। ਇਲਾਕਾ ਜਿਨ੍ਹਾਂ ਵਿੱਚ ਆਪਾਂ ਇਕੱਠੇ ਹੋ ਕੇ ਏਕਤਾ ਦੇ ਧਾਗੇ 'ਚ ਪਰੋ ਕੇ ਕੋਈ ਚੰਗਾ ਹੋਰ ਉਦਮ ਕਰੀਏ, ਜਿਹਦੇ ਨਾਲ ਸਾਡਾ ਇਲਾਕਾ ਜਿਹੜਾ ਹੋਰ ਤਰੱਕੀ ਕਰੇ, ਗੁਰਸਿੱਖੀ ਵੱਲ ਵੀ ਅਤੇ ਹੋਰ ਕੰਮਾਂ ਵੱਲ ਵੀ, ਸਰਬੱਤ ਦੇ ਭਲੇ ਲਈ। ਅਤੇ ਮੈਂ ਸੋਚ ਰਿਹਾ ਵੀ ਦੇਖੋ ਇੱਕ ਪਿੰਡ ਇਕੱਠਾ ਕਰਨਾ ਔਖਾ ਹੋ ਜਾਂਦਾ, ਇੱਥੇ 10-12 ਪਿੰਡ ਇਕੱਠੇ ਹੋ ਕੇ ਆਪਾਂ ਸੇਵਾ ਵਿੱਚ ਲੱਗੇ ਆ ਅਤੇ ਸਾਰਿਆਂ ਦੇ ਮਨ 'ਚ ਚਾਅ ਆ। ਹਾਂਜੀ, ਮੈਂ ਤਾਂ ਇਹੀ ਸੋਚਦਾ ਵੀ ਆਪਾਂ ਅੱਗੇ ਹੋ ਕੇ ਇਹਨੂੰ ਹੋਰ ਵਧਾਈਏ। ਹਾਂਜੀ।
ਤੇ ਜਿਵੇਂ ਕਿ ਲੰਗਰ ਦੀ ਗੱਲ ਹੋਈ ਹੈ, ਉਹਨਾਂ ਵਿੱਚ ਬਾਬਾ ਕ੍ਰਿਸ਼ਨ ਸਿੰਘ ਦੇ ਜਿਹੜਾ ਜ਼ਰੂਰ ਜਿਹੜਾ ਜ਼ਿਕਰ ਆਉਂਦਾ, ਤੇ ਸਾਡੇ ਵਿੱਚ ਉਹਨਾਂ ਦੇ ਘਰ ਤੋਂ ਉਹਨਾਂ ਦੇ ਜਿਹੜੇ ਸੁਪੁੱਤਰ ਆ ਉਹ ਸਾਡੇ ਵਿੱਚ ਮੌਜੂਦ ਹੈ। ਇਹ ਆਮ ਦੇਖਣ ਨੂੰ ਆਉਂਦਾ ਵੀ ਜਿਨ੍ਹਾਂ ਦੀ ਪੀੜ੍ਹੀ ਉੱਪਰ ਤੱਕ ਜਾਂਦੀ ਹੈ, ਪਰ ਲੇਕਿਨ ਉਹ ਥੱਲੇ ਪੀੜ੍ਹੀ ਵਾਲੇ ਭੁੱਲ ਜਾਂਦੇ ਆ, ਉਹ ਜਿਹੜੀ ਸੇਵਾ ਕਿਸੇ ਹੋਰ ਨੂੰ ਮਿਲਦੀ ਹੈ। ਲੇਕਿਨ ਨਹੀਂ, ਇੱਥੇ ਉਹਨਾਂ ਦੇ ਸੁਪੁੱਤਰ ਖੁਦ ਆ ਕੇ ਅਸੀਂ ਹਰ ਸਾਲ ਦੀ ਤਰ੍ਹਾਂ ਜਿਹੜੇ ਜਿੱਥੇ ਕਵਰ ਕਰਦੇ ਆ ਉੱਥੇ ਹਰ ਸਾਲ ਦੀ ਤਰ੍ਹਾਂ ਸਾਨੂੰ ਤੁਸੀਂ ਦੇਖ ਰਹੇ ਹੋ ਨੰਗੇ ਪੈਰ ਆਪਣੀ ਸੇਵਾ ਦੇ ਵਿੱਚ ਉਹ ਤਤਪਰ ਰਹਿੰਦੇ ਨੇ। ਬਾਬਾ ਜੀ, ਕਿਵੇਂ ਦੇਖ ਰਹੇ ਹੋ ਜਿਵੇਂ ਕਿ ਉਹ ਛੋਟਾ ਜਿਹਾ ਲੰਗਰ ਘਰ ਤੋਂ ਪ੍ਰਸ਼ਾਦੇ ਬਣਾਉਣੇ ਹੈ, ਸਾਈਕਲ 'ਤੇ ਲੈ ਕੇ ਆਉਣੇ ਹੈ, ਸੰਗਤਾਂ ਨੂੰ ਛਕਾਣੇ ਆ, ਅੱਜ ਐਡਾ ਰੂਪ ਹੈ, 10 ਪਿੰਡਾਂ ਦੇ ਇਕੱਠੇ ਲੰਗਰ ਚਲਾ ਰਹੇ ਨੇ, ਕਿਵੇਂ ਦੇਖ ਰਹੇ ਹੋ ਉਹਨਾਂ ਦੀ ਕਮਾਈ ਨੂੰ?
ਮੈਂ ਸੋਚਦਾ ਵੀ ਲੰਗਰ ਤਾਂ ਲੰਗਰ ਹੀ ਹੈ, ਨਾ ਉਹਨੂੰ ਆਪਾਂ ਛੋਟਾ ਕਹਿ ਸਕਦੇ ਨਾ ਬੜਾ ਕਹਿ ਸਕਦੇ। ਲੰਗਰ ਤੋਂ ਲੰਗਰ ਹੈ ਅਤੇ ਜੋ ਲੰਗਰ ਇਸ ਟਾਈਮ ਚੱਲ ਰਿਹਾ ਇੱਕ ਬਹੁਤ ਬੜੀ ਖੁਸ਼ੀ ਦੀ ਗੱਲ ਹੈ। ਸੋ ਸਮੇਂ ਅਨੁਸਾਰ ਜਿਵੇਂ ਉਦੋਂ ਦਾ ਸਮਾਂ ਸੀ, ਉਦੋਂ ਕੁਛ ਘੱਟ ਪਿੰਡ ਜੁੜਦੇ ਸੀ, ਹੌਲੀ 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 ਹੁਣ 10-15 ਪਿੰਡਾਂ ਦੇ ਸਹਿਯੋਗ। ਅਤੇ ਦੂਜੀ ਗੱਲ, ਜਿਹੜੇ ਸਾਡੇ ਕਾਰਕੁਨ ਲੰਗਰ ਲਗਾਉਣ ਵਾਲੇ, ਉਹ ਬੇਹੱਦ ਅਗਾਂਹ ਵਧੂ ਔਰ ਬਹੁਤ ਜ਼ਿਆਦਾ ਜਿਨ੍ਹਾਂ ਦੇ ਮਨ ਵਿੱਚ ਇਹ ਚਾਹਨਾ ਹੈ ਐਤਕੀ ਪਿਛਲੇ ਸਾਲ ਨਾਲੋਂ ਵੀ ਅਗੇਤਾ ਲੰਗਰ ਦੀ ਸ਼ੁਰੂਆਤ ਹੋਈ ਹੈ। ਸਾਨੂੰ ਇਹ ਪਤਾ ਸਰਦਾਰ ਦਿਲਬਾਗ ਸਿੰਘ ਇੱਥੇ ਮੁਖੀ ਸੀ, ਉਹ ਹੁਣ ਬਾਹਰ ਚਲੇ ਗਏ ਅਤੇ ਉਹ ਤੋਂ ਬਾਅਦ ਸਰਦਾਰ ਗੁਰਨਾਮ ਸਿੰਘ ਅਤੇ ਬਾਕੀ ਇਲਾਕੇ ਦੀਆਂ ਸੰਗਤਾਂ ਨੇ ਬੇਹੱਦ ਉਤਸ਼ਾਹ ਦੇ ਨਾਲ ਲੰਗਰ ਵਿੱਚ ਕਿਸੇ ਵੀ ਕਿਸਮ ਦੀ ਸਗੋਂ ਘਾਟ ਨਹੀਂ ਆਉਣ ਦਿੱਤੀ, ਕਿਸੇ ਬੰਦੇ ਦੇ ਜਾਣ ਦੀ ਘਾਟ ਮਹਿਸੂਸ ਨਹੀਂ ਹੋਈ। ਸੋ ਜਿਹੜੇ ਇਹ ਤੇ ਮਹਾਰਾਜ ਦੇ ਕੰਮ ਹੈਗੇ, ਉਹ ਆਪਣੇ ਕਾਰਜ ਆਪ ਸਵਾਰਦਾ ਅਤੇ ਕਹਿੰਦਾ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇਹ ਮੈਂ ਇਹ ਮਹਿਸੂਸ ਕਰਦਾ ਬਈ ਖਾ ਵੀ ਪਰਮਾਤਮਾ ਰਿਹਾ ਹੈ, ਖਿਲਾ ਵੀ ਪਰਮਾਤਮਾ ਰਿਹਾ ਹੈ, ਸਾਰਾ ਕੁਛ ਉਹ ਪਰਮਾਤਮਾ ਹੀ ਸਾਰਾ ਕੁਝ ਅੱਗੇ ਪਿੱਛੇ ਪਰਦੇ ਵਿੱਚ ਹੋ ਕੇ ਸਾਨੂੰ ਜਿਹੜਾ ਹੈ ਉਹ ਆਪਣੇ ਕਾਰਜ ਸਵਾਰ ਰਿਹਾ। ਹਾਂਜੀ।
ਤੇ ਬਹੁਤ ਹੀ ਵਧੀਆ ਡੂੰਘਾਈ ਵਾਲੀਆਂ ਗੱਲਾਂ ਜਿਹੜੀਆਂ ਹੈਗੀਆਂ ਭਾਈ ਸਾਹਿਬ ਨੇ ਦੱਸੀਆਂ ਵੀ ਜੇਕਰ ਉਹੀ ਖਿਲਾ ਰਿਹਾ ਤੇ ਉਹੀ ਬਣਾ ਰਿਹਾ ਤੇ ਸਾਰਾ ਕੁਝ ਉਹੀ ਕਰਾ ਰਿਹਾ। ਤੇ ਗੰਨੀ ਜੀ, ਕਿਵੇਂ ਦੇਖ ਰਹੇ ਹੋ ਉਹਨਾਂ ਦੇ ਅੱਗੇ ਜਿਹੜੀ ਪੀੜ੍ਹੀ ਆ, ਬਹੁਤ ਹੀ ਨਿਰਮਲਾ ਜਿਹੜੀ ਗੱਲਾਂ ਉਹਨਾਂ ਦੀ ਜਿਹੜੀ ਸੁਣੀਆਂ?
ਹਾਂਜੀ, ਮੈਂ ਤਾਂ ਉਹਨਾਂ ਨੂੰ ਕੋਲੋਂ ਵੇਖਿਆ ਵੀ ਆ, ਉਹਨਾਂ ਨਾਲ ਵਿਚਾਰਾਂ ਵੀ ਹੋਈਆਂ ਅਤੇ ਉਹ ਦੋਨੋਂ ਜੀ, ਬਾਬਾ ਕਿਸ਼ਨ ਸਿੰਘ ਜੀ ਅਤੇ ਉਹਨਾਂ ਦੇ ਘਰ ਤੋਂ ਮਾਤਾ ਜੀ, ਅਤੇ ਜਦੋਂ ਉਹਨਾਂ ਕੋਲ ਜਾਣਾ ਉਹਨਾਂ ਤੋਂ ਤੁਰ ਨਹੀਂ ਸੀ ਹੁੰਦਾ, ਪਰ ਉਹ ਫਿਰ ਵੀ ਉਹਨਾਂ ਨੇ ਚਾਹ ਪਾਣੀ ਪਿਲਾਉਣ ਤੱਕ ਵੀ, ਪਿਲਾਉਣਾ ਵੀ ਉਹਨਾਂ ਨੇ ਬੜੀ ਸੇਵਾ ਕਰਨੀ। ਤੋਂ ਇਹ ਮੈਂ ਕਹਿੰਦਾ ਹੁੰਦਾ ਵੀ ਕੋਈ ਕੋਈ ਜੀਵਨ ਹੁੰਦਾ ਜਿਹੜਾ ਇਸ ਪਾਸੇ ਤੁਰੇ, ਅਤੇ ਕੋਈ ਵੀ ਜੀਅ ਸਾਡੇ 'ਚੋਂ ਚਲਿਆ ਤਾਂ ਜਾਂਦਾ, ਪਰ ਉਹ ਇੱਕ ਪ੍ਰੇਰਨਾ ਦੇ ਜਾਂਦਾ। ਉਸੇ ਪ੍ਰੇਰਨਾ ਦਾ ਸਬੱਬ ਆ ਵੀ ਅੱਜ ਆਪਾਂ ਸਾਰੇ ਜੁੜੇ ਹਾਂ। ਅਤੇ ਗੁਰੂ ਜੀ ਨੇ ਜਿਵੇਂ ਇਹਨਾਂ ਨੇ ਕਿਹਾ ਵੀ ਕਰਾ ਵੀ ਉਹ ਰਿਹਾ, ਕਰਨ ਕਰਾਵਣ ਹਾਰ ਸੁਆਮੀ, ਬਾਣੀ ਦਾ ਵੀ ਬਚਨ ਹੈ ਵੀ ਇਹ ਸਾਰਾ ਕੁਝ ਉਹ ਆਪ ਹੀ ਵਰਤਦਾ। ਅਤੇ ਇੱਕ ਗੱਲ ਦੇਖਿਓ, ਇਹ ਜਿੰਨਾ ਵਰਤ ਰਿਹਾ, ਭਾਵੇਂ ਮੇਰੇ ਨਗਰ ਵੀ ਲੱਗਿਆ ਲੰਗਰ ਥਲੀ ਵੀ, ਅਤੇ ਇਹ ਉਹਦੀ ਕਿਰਪਾ। ਤੇ ਤੁਸੀਂ ਇੱਕ ਹੈਰਾਨ ਹੋਵੋਗੇ, ਮੈਂ ਤਜਰਬਾ ਕੀਤਾ ਵੀ ਕਿਧਰੇ ਕੋਈ ਤੋਟ ਨਹੀਂ ਆਉਂਦੀ, ਮਤਲਬ ਘਾਟ ਨਹੀਂ ਕਿਧਰੇ ਪੈਂਦੀ। ਤੁਸੀਂ ਦੇਖ ਲਿਓ, ਇਹ ਗੁਰੂ ਆਪ ਹੀ ਵਿੱਚ ਵਰਤ ਜਾਂਦਾ ਜਿੰਨੇ ਦਿਨ। ਹੁਣ ਇੱਕ ਹੋਰ ਗੱਲ ਮੈਂ ਕਹਿੰਦਾ ਹੁੰਦਾ ਵੀ ਤੁਸੀਂ ਵੇਖਿਓ, ਜਿੰਨੇ ਦਿਨ ਇਹ ਕਰ ਰਹੇ ਸੇਵਾ, ਇਹਨਾਂ ਚੋਂ ਕਿਸੇ ਨੇ ਨਹੀਂ ਥੱਕਣਾ, ਪਰ ਜਿਸ ਦਿਨ ਸਮਾਪਤੀ ਹੋਣੀ ਆ, ਦੂਜੇ ਦਿਨ ਇਹਨਾਂ ਨੇ ਉੱਠਣਾ ਨਹੀਂ। ਮੈਂ ਇਹ ਸੋਚਦਾ ਹੁੰਦਾ ਵੀ ਇਹ ਜਿਹੜੇ 6 ਦਿਨ ਨੇ, ਗੁਰੂ ਵਿੱਚ ਵਰਤਦਾ ਇਹਨਾਂ ਦੇ, ਤੇ ਫਿਰ ਜਦ ਗੁਰੂ ਵਿੱਚ ਵਰਤਦਾ, ਜੇ ਮੈਂ ਕਹਿੰਦਾ ਵੀ ਸਦਾ ਹੀ ਵਿੱਚ ਵਰਤੇ, ਤੇ ਕਦੇ ਥੁੱਕਣੀ ਨਾ, ਇਹਦਾ ਚੜ੍ਹਦੀ ਕਲਾ 'ਚ ਹੈ ਨਾ। ਤੇ ਮੈਂ ਤਾਂ ਇਹ ਸੋਚਦਾ ਵੀ ਇਹ ਗੁਰੂ ਦੀ ਬੜੀ ਕਿਰਪਾ ਰਹਿਮਤ ਆ ਵੀ ਇਹ ਇਸ ਤਰ੍ਹਾਂ ਲੋਹ ਲੰਗਰ ਤਪਦੇ ਰਹਿਣ, ਸਾਧ ਸੰਗਤ ਛਕਦੀ ਰਹੇ। ਸਿੱਖ ਤਾਂ ਅੱਗੇ ਵੀ ਕਹਿੰਦਾ ਹੁੰਦਾ ਸੀ ਵੀ ਵਾਹਿਗੁਰੂ ਚੀਜ਼ ਕੋਈ ਥੁੜੇ ਨਾ, ਖਾਲੀ ਕੋਈ ਮੁੜੇ ਨਾ, ਤੇ ਉਸੇ ਹਿਸਾਬ ਨਾਲ ਇਹ ਗੁਰੂ ਦੀ ਕਿਰਪਾ ਹੈ ਚੱਲ ਰਹੀ ਹੈ। ਇੱਥੇ ਨਹੀਂ ਚੱਲ ਰਹੀ, ਵਿਦੇਸ਼ਾਂ ਵਿੱਚ ਵੀ ਜੇ ਕਿਤੇ ਕੋਈ ਘਾਟ ਆਈ, ਕਿਧਰੇ ਕੋਈ ਹੜ੍ਹ ਆਇਆ ਕੋਈ, ਤਾਂ ਆਪਣੇ ਗੁਰੂ ਕੇ ਸਿੱਖਾਂ ਨੇ ਲੰਗਰ ਵਰਤਾਏ ਆ। ਤੇ ਜਦੋਂ ਕਰੋਨਾ ਦੇ ਟਾਈਮ ਵੀ ਆਪਾਂ ਵੇਖ ਲਈਏ, ਉਦੋਂ ਵੀ ਗੁਰਦੁਆਰਿਆਂ 'ਚੋਂ ਹੀ ਲੰਗਰ ਬਣ ਕੇ ਜਾਂਦੇ ਸੀ, ਉਹ ਸਲਾਮੀਆਂ ਦਿੰਦੇ ਸੀ ਗੁਰੂ ਘਰਾਂ ਨੂੰ ਵਿਦੇਸ਼ਾਂ ਵਿੱਚ ਵੀ ਇੱਥੋਂ ਆਪਾਂ ਦੀ ਭੁੱਖ ਮਿਟਦੀ ਰਹੀ। ਆ ਹੁਣ ਟ੍ਰੇਨ 'ਤੇ ਸੰਗਤ ਜਾ ਰਹੀ ਹੈ, ਟ੍ਰੇਨ ਖੜ੍ਹਦੀ ਹੈ ਇੱਥੇ 2 ਮਿੰਟ, ਅਤੇ ਉਹ 2 ਮਿੰਟ ਵਿੱਚ ਹੀ ਕਿੰਨੀ ਦੌੜ ਭੱਜ ਹੁੰਦੀ ਹੋਏਗੀ, ਨੌਜਵਾਨ ਵਰਤਾਉਂਦੇ ਉਹਦੇ 'ਚ ਲੰਗਰ। ਤਾਂ ਕਿ ਹਰ ਇੱਕ ਚੀਜ਼ ਹੈ ਨਾ ਜਿਹੜਾ ਇੱਥੋਂ ਅਨੰਦਪੁਰ ਤੋਂ ਜਾਵੇ ਉਹ ਰੱਜ ਕੇ ਜਾਏ, ਤਨ ਕਰਕੇ ਵੀ ਅਤੇ ਮਨ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਜਿਵੇਂ ਕਿ ਗਿਆਨੀ ਜੀ ਨੇ ਵੀ ਗੱਲ ਦੱਸੀ ਹੈ, ਭਾਈ ਸਾਹਿਬ ਨੇ ਵੀ ਗੱਲ ਦੱਸੀ ਆ, ਇਹ ਸਾਡਾ ਜਿਹੜਾ ਗੁਰੂ ਕੀ ਨਗਰੀ ਹੈ, ਸਾਨੂੰ ਇੱਕ ਮਾਣ ਮਹਿਸੂਸ ਹੁੰਦਾ। ਅਸੀਂ ਕਿਤੇ ਵੀ ਬਾਹਰ ਜਾਂਦੇ ਹਾਂ ਤਾਂ ਜਦੋਂ ਸਾਨੂੰ ਕੋਈ ਪੁੱਛਿਆ ਜਾਂਦਾ ਵੀ ਤੁਸੀਂ ਕਿੱਥੋਂ ਆਉਂਦੇ ਆ, ਤਾਂ ਅਸੀਂ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਦੀ ਧਰਤੀ ਤੋਂ ਜਦੋਂ ਦੱਸਦੇ ਆ ਤਾਂ ਉਹਨਾਂ ਨੂੰ ਵੀ ਬੜਾ ਉਤਸ਼ਾਹ ਹੁੰਦਾ ਔਰ ਸਾਡੇ ਮਨ ਦੇ ਵਿੱਚ ਬੜਾ ਚਾਅ ਹੁੰਦਾ ਵੀ ਸਾਡੇ ਬੜੇ ਚੰਗੇ ਭਾਗ ਆ ਵੀ ਅਸੀਂ ਗੁਰੂ ਦੇ ਨਗਰੀ ਦੇ ਵਿੱਚ ਜਿਹੜੇ ਆ ਜਨਮ ਲਿੱਤਾ। ਔਰ ਉੱਥੇ ਹੀ ਸਾਡੇ ਆ ਬੜੇ ਭਾਗ ਆ, ਸਾਡੇ ਇਲਾਕੇ ਦੇ ਵਿੱਚ ਬਹੁਤ ਮਹਾਨ ਸ਼ਖਸੀਅਤਾਂ ਹੋਈਆਂ, ਜਿਵੇਂ ਭਾਈ ਸੁਖਵਿੰਦਰ ਸਿੰਘ ਜੀ ਜਿਹੜੇ ਕਿ ਉਹ ਵੀ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਸੇਵਾ ਸੰਗਤਾਂ ਨੂੰ ਜੋੜਨ ਵਾਸਤੇ ਕਰਦੇ ਆ। ਔਰ ਉੱਥੇ ਹੀ ਮਨਸਾਲੀ ਜਿਹੜਾ ਲੰਗਰ ਹੈ, ਜਿੱਥੇ ਇਹ ਸੰਗਤਾਂ ਨੂੰ ਰੋਡ 'ਤੇ ਲੰਗਰ ਛਕਾਉਂਦੇ ਆ, ਉੱਥੇ ਟ੍ਰੇਨ ਦੇ ਵਿੱਚ ਰੋਪੜ ਤੋਂ ਲੈ ਕੇ ਘਨੌਲੀ ਦੇ ਵਿੱਚ ਜਿੰਨੀ ਸੰਗਤ ਹੁੰਦੀ ਹੈ ਉਹਨਾਂ ਨੂੰ ਪ੍ਰਸ਼ਾਦੇ ਦੀ ਜਿਹੜਾ ਲੰਗਰ ਆ ਉਹ ਦਿੱਤਾ ਜਾਂਦਾ। ਔਰ ਜੇ ਆਪਾਂ ਗੱਲ ਕਰੀਏ ਲੰਗਰ ਟ੍ਰੇਨ ਦੇ ਵਿੱਚ ਸਿਰਫ ਘਨੌਲੀ ਦੇ ਜਾਂ ਇਸ ਰੋਪੜ ਦੇ ਇਲਾਕੇ ਦੇ ਵਿੱਚ ਹੀ ਮਿਲਦਾ, ਹੋਰ ਜਗ੍ਹਾ ਦੇ ਉੱਤੇ ਉਹਨਾਂ ਨੂੰ ਬ੍ਰੈਡ ਜਾਂ ਕੋਈ ਹੋਰ ਚੀਜ਼ ਖਾਣ ਨੂੰ ਬਥੇਰੀਆਂ ਮਿਲ ਜਾਂਦੀਆਂ, ਲੇਕਿਨ ਜਿਹੜਾ ਪ੍ਰਸ਼ਾਦਾ ਜਿਹੜਾ ਮਿਲਦਾ ਹੈ ਉਹ ਇਸ ਘਨੌਲੀ, ਮੈਂ ਬਾਰ-ਬਾਰ ਇਹੀ ਗੱਲ ਕਰਨਾ ਵੀ ਘਨੌਲੀ ਇਲਾਕੇ ਦੀ ਜਿਹੜੀ ਬਹੁਤ ਸੰਗਤ ਹੈ ਜਿਹੜੀ ਭਾਗਾਂ ਵਾਲੀ ਹੈ ਵੀ ਜਿਹਨੂੰ ਇਹ ਸੇਵਾ ਜਿਹੜੀ ਹੈ ਮਿਲੀ ਆ। ਕੈਮਰਾਮੈਨ ਰੋਮੀ ਸਿੰਘ ਦੇ ਨਾਲ G STAR TV ਦੇ ਨਾਲ ਕਿਰਪਾਲ ਸਿੰਘ ਲੋਹਗੜ੍ਹ।